ਅੱਜ ਦੇ ਇਸ 17ਵੇਂ ਪਰਮਦੀਪ ਸਿੰਘ ਦੀਪ ਯਾਦਗਾਰੀ ਯੁਵਕ ਕਵੀ ਦਰਬਾਰ ਵਿੱਚ ਹਾਜ਼ਰੀਨ, ਸਾਡੇ ਹਾਜ਼ਰ ਮੁੱਖ ਮਹਿਮਾਨ ਸਾਹਿਬ ਤਲਵੰਡੀ ਜੀ, ਵਿਸ਼ੇਸ਼ ਮਹਿਮਾਨ, ਸਾਰੇ ਹੀ ਜਿੰਨੇ ਵੀ ਹਾਜ਼ਰੀਨ ਇੱਥੇ ਪਹੁੰਚੇ ਨੇ, ਸਾਰਿਆਂ ਨੂੰ ਇੱਥੇ ਪਹੁੰਚਣ ਤੇ ਨਿੱਘਾ ਸਵਾਗਤ, ਜੀ ਆਇਆਂ। ਵਰਕਸ਼ਾਪ ਜਿਹੜੀ, ਜਦੋਂ ਮੈਂ ਇਹ ਬਰੋਸ਼ਰ ਪੜ੍ਹਿਆ ਤੇ ਇਹਦੇ ਤੇ ਜਿਹੜਾ ਬਰੋਸ਼ਰ ਦੇ ਵਿੱਚ ਇੱਕ ਵਰਕਸ਼ਾਪ, ਕਾਰਜਸ਼ਾਲਾ ਸ਼ਬਦ ਪੜ੍ਹਿਆ, ਉਹਦੇ ਤੋਂ ਮੈਨੂੰ ਐਦਾਂ ਲੱਗਿਆ ਵੀ ਵਰਕਸ਼ਾਪ ਤਾਂ ਗੱਡੀਆਂ ਦੀ ਹੁੰਦੀ ਆ, ਮੇਨਟੇਨੈਂਸ ਕਰਨ ਵਾਸਤੇ ਹੁੰਦੀ ਆ, ਪਰ ਕਵੀਆਂ ਦੀ ਮੇਨਟੇਨੈਂਸ ਦੀ ਕੀ ਲੋੜ ਪੈ ਗਈ? ਪਰ ਸਰਦਾਰ Hari Singh Jachak ਨੂੰ ਇਹ ਵਧਾਈ ਜਾਂਦੀ ਹੈ ਵੀ ਉਹ ਪਿਛਲੇ 17 ਸਾਲਾਂ ਤੋਂ ਲਗਾਤਾਰ ਨੌਜਵਾਨ ਬੱਚੇ ਬੱਚੀਆਂ ਦੀ ਮੇਨਟੇਨੈਂਸ ਕਰਕੇ, ਉਹਨਾਂ ਦੀਆਂ ਕਵਿਤਾਵਾਂ ਨੂੰ ਸੈੱਟ ਕਰਕੇ, ਉਹਨਾਂ ਦੀਆਂ ਕਵਿਤਾਵਾਂ ਨੂੰ ਇੱਕ ਸੁਰ ਕਰਕੇ, ਉਹਨਾਂ ਦੀਆਂ ਕਵਿਤਾਵਾਂ ਨੂੰ ਸਮਾਜਿਕ ਪੱਧਰ ਦੀਆਂ ਬਣਾ ਕੇ, ਉਹਨਾਂ ਦੇ ਕਵਿਤਾਵਾਂ ਨੂੰ ਕੌਮੀ ਪੱਧਰ ਦੀਆਂ ਬਣਾ ਕੇ ਸਮਾਜ 'ਚ ਪੇਸ਼ ਕਰਦੇ ਆ। ਇਹਦੇ ਵਾਸਤੇ ਸਰਦਾਰ Hari Singh Jachak ਬਹੁਤ ਹੀ ਵਧਾਈ ਦੇ ਪਾਤਰ ਨੇ। ਹੁਣ ਜਿੰਨੇ ਵੀ ਕਵੀ, ਬੜੇ ਧੁਰੰਧਰ ਕਵੀ ਮੈਂ ਦੇਖਿਆ ਸਾਡੇ ਵਿੱਚ ਬੈਠੇ ਨੇ, ਕਵਿੱਤਰੀਆਂ ਬੈਠੀਆਂ, ਜਿਨ੍ਹਾਂ ਨੇ ਅੱਜ ਇੱਥੇ ਗੁਰ ਦੱਸਣੇ ਵੀ ਨੇ ਤੇ ਗੁਰ ਲੈ ਕੇ ਵੀ ਜਾਣੇ ਨੇ, ਦੋਏ ਤਰ੍ਹਾਂ ਦੇ ਬੈਠੇ ਨੇ। ਜਿਹੜੇ ਗੁਰ ਤੁਸੀਂ ਅੱਜ ਲੈਣੇ ਆ, ਉਹ ਗੁਰ ਗੱਠ ਬੰਨ੍ਹ ਕੇ ਨਾਲ ਲੈ ਕੇ ਜਾਣੇ ਨੇ, ਕਿਉਂਕਿ ਮੈਂ ਸਮਝਦਾ ਵੀ ਜਦੋਂ ਕਵੀ ਜਾਂ ਇੱਕ ਰਾਈਟਰ ਜਦੋਂ ਉਹਨੂੰ ਸੇਧ ਨਹੀਂ ਨਾ ਮਿਲੀ ਹੁੰਦੀ, ਤਾਂ ਉਹ ਅਬਲ ਟਬਲੀਆਂ ਮਾਰਦਾ, ਜੋ ਦਿਲ ਆਇਆ ਲਿਖ ਦਿੱਤਾ। ਪਰ ਇਹ ਵਰਕਸ਼ਾਪ ਦਾ ਮਤਲਬ ਹੀ ਮੈਨੂੰ ਐਦਾਂ ਲੱਗਾ ਭਈ ਉਹ ਕਵੀਆਂ ਨੂੰ, ਉਹ ਰਾਈਟਰਸ ਨੂੰ, ਉਹ ਲਿਖਾਰੀਆਂ ਨੂੰ, ਉਹ ਸਾਹਿਤਕਾਰਾਂ ਨੂੰ, ਜਾਚਕ ਸਾਹਿਬ, ਤਲਵੰਡੀ ਸਾਹਿਬ, ਹੋਰ ਜਿੰਨੇ ਵੀ ਇੱਥੇ ਵੀਰ ਆਏ ਹੋਏ ਨੇ, ਉਹ ਸਾਰੇ ਉਹਨਾਂ ਨੂੰ ਇੱਕ ਲੜੀ ਦੇ ਵਿੱਚ ਪਰੋ ਕੇ, ਇੱਕ ਸੇਧ ਦੇ ਕੇ, ਇੱਕ ਵਧੀਆ ਸਮਾਜ ਦੀ ਸਿਰਜਣਾ ਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਨੇ। ਕਿਉਂਕਿ ਜਿੱਥੇ ਸਾਡਾ ਸੋਸ਼ਲ ਮੀਡੀਆ ਕੰਮ ਕਰ ਰਿਹਾ, ਜਿੱਥੇ ਸਾਡੇ ਹੋਰ ਮੀਡੀਆ ਜਿਹੜੇ ਕੰਮ ਕਰ ਰਹੇ ਨੇ, ਉੱਥੇ ਸਾਡਾ ਜਿਹੜਾ ਇਹ ਕਵਿਤਾ ਵਾਲਾ ਪੱਖ ਹੈ ਨਾ, ਸਾਹਿਤ ਪੱਖ ਹੈ, ਜੇ ਇਹ ਕਮਜ਼ੋਰ ਹੋ ਜਾਵੇ ਤਾਂ ਕੌਮਾਂ ਜਿਹੜੀਆਂ ਉਹ ਪਿੱਛੇ ਚਲੇ ਜਾਂਦੀਆਂ। ਤੇ ਜਾਚਕ ਸਾਹਿਬ ਨੂੰ ਇਹ ਫੇਰ ਦੁਬਾਰੇ ਵਧਾਈ ਜਾਂਦੀ ਆ ਵੀ ਪਿਛਲੇ 17 ਸਾਲ ਤੋਂ ਇਹ ਸੁਚੇਤ ਹੋ ਕੇ, 17 ਸਾਲ ਤੋਂ ਇਹ ਯਾਦਗਾਰੀ ਇੱਕ ਪਰਮਦੀਪ ਦੀ ਯਾਦ ਵਿੱਚ ਪ੍ਰੋਗਰਾਮ ਹੈ, ਪਰ ਜਾਚਕ ਸਾਹਿਬ ਦੀ ਤਾਂ ਮੈਨੂੰ ਲੱਗਦਾ ਸਾਰੀ ਜ਼ਿੰਦਗੀ ਲੱਗ ਗਈ ਇਸ ਕੰਮ ਲਈ ਭਈ ਮੈਂ ਵਧੀਆ ਤੋਂ ਵਧੀਆ ਕਵੀ ਜਿਹੜੇ ਤਿਆਰ ਕਰਕੇ ਕੌਮ ਨੂੰ, ਸਮਾਜ ਨੂੰ ਦਿਆਂ। ਇਸ ਵਾਸਤੇ ਜਾਚਕ ਸਾਹਿਬ ਨੂੰ ਬਹੁਤ ਬਹੁਤ ਮੁਬਾਰਕਬਾਦ। ਇਸ ਕਵੀ ਦਰਬਾਰ ਦੇ ਵਿੱਚ, ਕਾਰਜਸ਼ਾਲਾ ਦੇ ਵਿੱਚ ਜਿੰਨੇ ਵੀ ਹੁਣ ਤੱਕ ਵੀਰ ਭੈਣ ਪਹੁੰਚੇ ਨੇ, ਸਾਰਿਆਂ ਨੂੰ ਜੀ ਆਇਆਂ, ਨਿੱਘਾ ਸਵਾਗਤ। ਸਾਰਿਆਂ ਨੂੰ ਇੱਥੇ ਆ ਕੇ 2 ਦਿਨ ਜਿਹੜੇ ਤੁਸੀਂ ਗੁਰ ਸਿੱਖਣੇ ਨੇ, ਉਹਦੇ ਵਿੱਚ ਪ੍ਰਮਾਤਮਾ ਤੁਹਾਨੂੰ ਸ਼ਕਤੀ ਬਖਸ਼ੇ ਵੀ ਤੁਸੀਂ ਵਧੀਆ ਜਿਹੜੇ ਇੱਥੇ ਗੁਰ ਸਿੱਖ ਕੇ ਜਾਓ ਤੇ ਆਪਣੀ ਜਿਹੜੀ ਹੈ ਮਹਿਕ ਸਾਰੇ ਸੰਸਾਰ ਦੇ ਵਿੱਚ ਵੰਡੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।